ਪੁੱਤਰਾਂ ਨੇ ਵੀ ਨਹੀਂ ਸੁਣੀ, ਨੂੰਹ ਨੇ ਵੀ ਨਹੀਂ ਸੁਣੀ, ਨਨਾਣਾਂ ਨੇ ਵੀ ਨਹੀਂ ਸੁਣੀ। ਪੰਜ ਚਾਰ, ਇੱਕ ਨਨਾਣ ਮੇਰੀ ਮਰ ਗਈ ਆ, ਚਾਰ ਨਨਾਣਾਂ ਮੇਰੀਆਂ ਚੰਗੀਆਂ ਭਲੀਆਂ ਨੇ, ਉਹਨਾਂ ਵੀ ਨਹੀਂ ਮੇਰੀ ਸੁਣੀ ਹੈਗੀ। ਹਾਰ ਕੇ ਮੈਂ ਘਰੋਂ ਨਿਕਲ ਆਈ ਹਾਂ ਵੀ ਲਓ ਤੁਸੀਂ ਸਾਂਭ ਲਓ ਘਰ, ਮੈਂ ਕੀ ਕਰਨਾ ਘਰ। ਜ਼ਮੀਨ ਦਸ ਬਾਰਾਂ ਕਿੱਲੇ ਮੇਰੀ ਜ਼ਮੀਨ ਹੈਗੀ ਆ, ਇਹ ਨਹੀਂ ਵੀ ਮੇਰੀ ਜ਼ਮੀਨ ਨਹੀਂ ਹੈਗੀ। ਕੋਠੀ ਆ, ਟਰੈਕਟਰ ਵਾ, ਟਰਾਲੀ ਆ, ਦੋ ਘਰ ਵਾ, ਇੱਕ ਹਵੇਲੀ 'ਚ ਵਾ, ਇੱਕ ਕੋਠੀ ਪਾਈ ਆ ਬਾਹਰ। ਵੱਡੀ ਨੂੰਹ ਨੇ ਕੋਠੀ ਸਾਂਭੀ ਆ, ਛੋਟੇ ਪੁੱਤ ਨੂੰ ਪੁਰਾਣੇ ਘਰ ਦਿੱਤੇ ਆ, ਉਹ ਪੁਰਾਣੇ ਘਰ 'ਚ ਰਹਿੰਦਾ। ਮੇਰੇ ਦੋ ਬੇਟੇ ਆ, ਦੋ ਬੇਟੀਆਂ ਵਾ, ਨੂੰਹ ਵਾ, ਪੋਤਰੀਆਂ ਪੋਤਰੇ ਆ ਮੇਰੇ। ਤੇ ਜਦੋਂ ਮੈਨੂੰ ਉਹਨਾਂ ਘਰੋਂ ਕੱਢਤਾ, ਬਾਅਦ 'ਚ ਮੇਰੇ ਘਰ ਵਾਲੀ ਡੈਥ ਹੋ ਗਈ ਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਘਰ ਚੋਂ ਕੱਢਿਆ ਹੋਇਆ ਹੈ ਜੀ?
ਗਿਆਰਾਂ ਸਾਲ ਹੋ ਗਏ ਜੀ ਮੈਨੂੰ ਘਰੋਂ ਕੱਢਿਆ ਨੂੰ।
ਪਿੰਡ ਗਵਾਹ ਇਸ ਚੀਜ਼ ਦਾ, ਪੰਚਾਇਤ ਗਵਾਹ ਹੈ ਜੀ?
ਹਾਂਜੀ, ਦੇਏਗੀ ਗਵਾਹੀ, ਦੇਏਗੀ ਵੀ ਪੰਚਾਇਤ ਵੀ ਸਤਨਾਮ ਕੌਰ ਬਹੁਤ ਕੰਮ ਕੀਤਾ, ਇਹ ਗੱਲ ਦੀ ਮੈਨੂੰ ਉਮੀਦ ਵਾ।
ਫਿਰ ਅੱਜ ਸਤਨਾਮ ਕੌਰ ਨੂੰ ਉਹਦੇ ਬੱਚੇ ਕਿਉਂ ਨਹੀਂ ਪੁੱਛਦੇ ਵੀ ਜ਼ਮੀਨ ਵੀ ਦੇ ਦਿੱਤੀ, ਸਾਰਾ ਕੁਝ, ਕੋਠੀ ਵੀ ਸਾਂਭ ਲਈ, ਫਿਰ ਮਾਂ ਨੂੰ ਬਿਠਾ ਕੇ ਰੋਟੀ ਤਾਂ ਖਵਾ ਹੀ ਸਕਦੇ ਆ?
ਸਭ ਕੁਝ ਦੇ, ਸਭ ਕੁਝ ਦੇ, ਸਭ ਕੁਝ ਦੇ। ਨਹੀਂ, ਨਹੀਂ ਖਵਾਈ, ਰੋਟੀ ਵੀ ਨਹੀਂ ਖਵਾਈ ਹੈਗੀ। ਮੇਰੇ ਮਗਰ ਨਹੀਂ ਆਈ, ਗਿਆਰਾਂ ਸਾਲ ਹੋ ਗਏ ਮੇਰੇ ਮਗਰ ਕੋਈ ਨਹੀਂ ਆਈ, ਕੋਈ ਧੀ ਨਹੀਂ ਮੇਰੇ ਮਗਰ ਆਈ, ਕੋਈ ਮੇਰੇ ਮਗਰ ਪੁੱਤ ਨਹੀਂ ਆਇਆ ਵੀ ਮਾਂ ਸਾਡੀ ਚਲੋ ਜਾ ਕੇ ਵੇਖੀਏ ਵੀ ਮਾਂ ਸਾਡੀ ਕਿੱਥੇ, ਜਾ ਕੇ ਲਿਆਈਏ ਜਾਂ ਕਿੱਦਾਂ ਕਰੀਏ ਜਾਂ ਕਿੱਦਾਂ ਨਾ ਕਰੀਏ। ਆਣ ਕੇ ਭਰਾ ਦੇ ਘਰ ਬਹਿ ਗਈ ਹਾਂ, ਉੱਥੇ ਕਮਾਉਂਦੀ ਹਾਂ, ਖਾਂਦੀ ਆਪਣਾ।
ਜਿਹੜੇ ਹੱਥਾਂ ਨਾਲ ਬੱਚਿਆਂ ਨੂੰ ਚੂਰੀਆਂ ਖਵਾ ਖਵਾ ਪਾਲਿਆ ਹੋਵੇ, ਅੱਜ ਉਹੀ ਹੱਥ ਖੁਦ ਕਮਾ ਕੇ ਖਾਣ ਲਈ ਮਜਬੂਰ ਬੈਠੇ ਹੋਏ ਨੇ। ਨੂੰਹਾਂ ਕਿਵੇਂ ਦੀਆਂ ਲੱਗਦੀਆਂ ਸੀਗੀਆਂ? ਧੀਆਂ ਵਾਂਗ ਲੱਗਦੀ ਸੀ ਜਾਂ?
ਨੂੰਹ ਧੀਆਂ ਵਾਂਗ ਲੱਗਦੀ। ਜਦੋਂ ਇਹਦਾ ਠਾਕਾ ਲੱਗਾ ਵਾ, ਮੈਂ ਬਾਬਾ ਮਾਨ ਸਾਹਿਬ ਮੈਂ ਮੇਲੇ ਗਈ ਹਾਂ, ਮੈਨੂੰ ਘਰੋਂ ਦਸ ਰੁਪਏ ਮਿਲੇ, ਮੈਂ ਦਸਾਂ ਰੁਪਈਆਂ ਦੀ ਨੂੰਹ ਦੇ ਵਾਸਤੇ ਚੂੜੀਆਂ ਮੈਂ ਲੈ ਕੇ ਘੱਲੀਆਂ ਵਾ ਵੀ ਮੇਰੀ ਨੂੰਹ ਆ, ਮੇਰੀ ਧੀ ਆ, ਮੈਂ ਇਹਦੇ ਵਾਸਤੇ ਘੱਲਣਾ। ਮੈਨੂੰ ਘਰੋਂ ਪੈਸਾ ਨਹੀਂ ਮਿਲਦਾ ਤਾਂ ਉਹ ਦਸ ਰੁਪਏ ਮੈਂ ਮੱਥਾ ਨਹੀਂ ਟੇਕਿਆ ਗੁਰੂ ਦੇ ਘਰ, ਮੈਂ ਉਹ ਦਸਾਂ ਰੁਪਏ ਦੀ ਚੂੜੀਆਂ ਲੈ ਕੇ ਆਪਣੀ ਨੂੰਹ ਵਾਸਤੇ ਘੱਲੀਆਂ ਵੀ ਮੇਰੀ ਧੀ ਹੈ, ਮੇਰੀ ਸੁਣ ਲੂ, ਪਰ ਮੇਰੀ ਨੂੰਹ ਨੇ ਵੀ ਨਹੀਂ ਸੁਣੀ ਹੈ।
ਨੀ ਮੈਨੂੰ ਮਿਲਿਆ ਨੀ ਮਾਏ ਤੇਰੀ ਗੋਦੀ ਜਿਹਾ ਸੁੱਖ, ਮੈਂ ਜਿੰਨੀ ਵਾਰੀ ਮੁੜਾਂ ਮੈਨੂੰ ਮਿਲੇ ਤੇਰੀ ਕੁੱਖ। ਇਹ ਸਤਰਾਂ ਅਕਸਰ ਅਸੀਂ ਸੁਣਦੇ ਹਾਂ, ਪਰ ਮਾਂ-ਬਾਪ ਦੀ ਕਦਰ ਨਾ ਪਾਉਣ ਵਾਲਿਆਂ ਲਈ ਇਹ ਜ਼ਰੂਰ ਦੇਖਣ ਉਹ ਇੰਟਰਵਿਊ। ਜੇਕਰ ਤੁਹਾਡੇ ਮਾਂ-ਬਾਪ ਇਸ ਦੁਨੀਆ ਤੇ ਨੇ, ਤੁਹਾਡੇ ਨਾਲ ਨੇ, ਤਾਂ ਇਸ ਤੋਂ ਵੱਡਾ ਤੋਹਫਾ, ਇਸ ਤੋਂ ਵੱਡਾ ਜ਼ਿੰਮੇਵਾਰੀ ਕਹਿ ਲਈਏ ਤਾਂ ਨਹੀਂ ਮਿਲੇਗੀ। ਜੇਕਰ ਤੁਹਾਡੇ ਮਾਂ-ਬਾਪ ਇਸ ਦੁਨੀਆ ਤੇ ਨੇ ਤਾਂ ਕਦਰ ਕਰੋ। ਇਸ ਇੰਟਰਵਿਊ ਤੋਂ ਬਾਅਦ ਸ਼ਾਇਦ ਤੁਹਾਨੂੰ ਮਾਂ-ਬਾਪ ਦੀ ਅਸਲੀ ਕੀਮਤ ਵੀ ਪਤਾ ਲੱਗ ਸਕਦੀ। ਪੈਂਹਠ ਸਾਲਾਂ ਸਤਨਾਮ ਕੌਰ ਮਾਤਾ ਜੀ, ਜਿਸ ਨੂੰ ਉਹਨਾਂ ਦੇ ਪੁੱਤਰਾਂ ਨੇ ਗਿਆਰਾਂ ਸਾਲ ਪਹਿਲੇ ਘਰੋਂ ਕੱਢ ਦਿੱਤਾ, ਨੂੰਹਾਂ ਪਿੱਛੇ ਲੱਗ ਕੇ, ਜ਼ਮੀਨ ਪਿੱਛੇ ਲੱਗ ਕੇ। ਧੀਆਂ ਨੇ ਵੀ ਨਹੀਂ ਪੁੱਛਿਆ। ਆਖਰਕਾਰ ਕੀ ਐਸੇ ਹਾਲਾਤ ਬਣੇ ਕਿ ਪਿਛਲੇ ਗਿਆਰਾਂ ਸਾਲਾਂ ਤੋਂ ਪੈਂਹਠ ਸਾਲਾਂ ਮਾਤਾ ਨੂੰ ਕਮਾ ਕੇ ਖੁਦ ਖਾਣਾ ਪੈ ਰਿਹਾ? ਕਿਉਂਕਿ ਅਕਸਰ ਜਦ ਬਜ਼ੁਰਗ ਇਹੀ ਹੁੰਦਾ ਹੈ ਕਿ ਬੈਠ ਕੇ ਖਾ ਸਕਣ, ਪੁੱਤਰ ਧੀਆਂ ਪੁੱਛ ਸਕਣ, ਨੂੰਹਾਂ ਪੁੱਛ ਸਕਣ। ਜੇਕਰ ਨੂੰਹਾਂ ਪੁੱਛਦੀਆਂ ਨੇ ਤਾਂ ਉਹ ਧੀਆਂ ਵਾਂਗ ਦੇਖਦੀਆਂ ਨੇ, ਜੇਕਰ ਮਾਂ ਧੀਆਂ ਵਾਂਗ ਸਮਝਦੀ ਵੀ ਹੈ ਤੇ ਕਿਤੇ ਨਾ ਕਿਤੇ ਅੱਜ ਦਾ ਉਹ ਵੀ ਸਮਾਂ ਹੈਗਾ ਜਿੱਥੇ ਪੁੱਤਰ ਵੀ ਨਹੀਂ ਪੁੱਛਦੇ। ਸੋ ਗੱਲ ਕਰਦੇ ਹਾਂ ਮਾਤਾ ਸਤਨਾਮ ਜੀ ਨਾਲ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਗੱਲ ਤਾਂ ਤੁਹਾਨੂੰ ਦੱਸ ਦਈਏ, ਮਾਤਾ ਜੀ ਅੰਮ੍ਰਿਤਧਾਰੀ ਨੇ, ਅੰਮ੍ਰਿਤ ਛਕਿਆ ਹੋਇਆ, ਗਾਤਰਾ ਵੀ ਤੁਸੀਂ ਦੇਖ ਸਕਦੇ ਹੋ ਮਾਤਾ ਜੀ ਨੇ ਪਾਇਆ ਹੋਇਆ ਹੈ। ਮਾਤਾ ਜੀ, ਕਿੱਥੇ ਰਹਿੰਦੇ ਸੀਗੇ ਇੱਥੇ Amritsar ਦੇ ਵਿੱਚ ਤੁਸੀਂ? ਵਿਆਹ ਕਿੱਥੇ ਹੋਇਆ? ਪਰਿਵਾਰ ਚ ਹੁਣ ਕੌਣ ਕੌਣ ਹੈਗਾ ਜੀ?
ਵਿਆਹ ਸ੍ਰੀ ਡੋਗ ਇੱਥੇ ਗੁਰਦਾਸਪੁਰ ਹੋਇਆ ਜੀ ਮੇਰਾ, ਪਿੰਡ ਡੋਗਰ ਮੇਸ, ਡਾਕਖਾਨਾ ਪਿੰਡ ਰੋੜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹੂੰ।
ਉੱਥੇ ਉੱਥੇ ਸਹੁਰੇ ਘਰ, ਸਹੁਰੇ ਘਰ ਮੇਰੇ ਦੋ ਬੇਟੇ ਆ, ਦੋ ਬੇਟੀਆਂ ਵਾ, ਨੂੰਹ ਵਾ, ਪੋਤਰੀਆਂ ਪੋਤਰੇ ਆ ਮੇਰੇ।
ਪਰਿਵਾਰ ਚ ਕੌਣ ਕੌਣ ਹੈਗਾ ਮਾਤਾ ਜੀ? ਜੀ।
ਤੇ ਜਦੋਂ ਮੈਨੂੰ ਉਹਨਾਂ ਘਰੋਂ ਕੱਢਤਾ, ਬਾਅਦ ਚ ਮੇਰੇ ਘਰ ਵਾਲੀ ਡੈਥ ਹੋ ਗਈ ਆ ਲੋਕਡਾਊਨ ਦੇ ਵਿੱਚ, ਤੇ ਮੇਰੀ ਬਾਅਦ ਚ ਸੱਸ ਦੀ ਵੀ ਡੈਥ ਹੋ ਗਈ ਆ।
ਮਾਤਾ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਘਰ ਚੋਂ ਕੱਢਿਆ ਹੋਇਆ ਹੈ ਜੀ?
ਗਿਆਰਾਂ ਸਾਲ ਹੋ ਗਏ ਜੀ ਮੈਨੂੰ ਘਰੋਂ ਕੱਢਿਆ ਨੂੰ, ਗਿਆਰਾਂ ਸਾਲ।
ਕੀ ਕਾਰਨ ਸੀ ਮਾਤਾ ਜੀ? ਜ਼ਮੀਨ ਦਾ ਰੌਲਾ ਸੀ ਕੋਈ? ਜ਼ਮੀਨ ਬੱਚਿਆਂ ਨੂੰ ਚਾਹੀਦੀ ਸੀ, ਧੀਆਂ ਨੂੰ ਚਾਹੀਦੀ ਸੀ, ਜਾਂ ਨੂੰਹਾਂ ਪਿੱਛੇ ਲੱਗ ਕੇ ਛੱਡਿਆ? ਕਾਰਨ ਕੀ ਸੀਗਾ ਮਾਤਾ ਜੀ?
ਇਹੋ ਹੀ ਲੜਾਈ ਲੜੂਈ ਹੁੰਦੀ ਸੀ, ਮਾਰਦੇ ਕੁੱਟਦੇ ਸੀ। ਜੇ ਮੈਂ ਕੰਮ ਕਰਦੀ ਸਾਂ, ਮੈਂ ਮਾਰਦੇ ਕੁੱਟਦੇ ਸੀ।
ਤੁਹਾਨੂੰ ਮਾਰਦੇ ਕੁੱਟਦੇ ਸੀ?
ਹਾਂ, ਮੈਨੂੰ ਮਾਰਦੇ ਕੁੱਟਦੇ ਸੀ ਪਹਿਲਾਂ ਘਰ ਵਾਲੇ।
ਬੱਚੇ ਤੁਹਾਨੂੰ ਮਾਰਦੇ ਸੀਗੇ ਜੀ?
ਹਾਂ, ਕਾਲੇ ਨੇ ਮੈਨੂੰ ਮਾਰਿਆ ਵਾ, ਕਾਲਾ ਮਾਰਦਾ ਕੁੱਟਦਾ ਸੀ ਮੈਨੂੰ।
ਕੀ ਨਾਂ ਤੁਹਾਡੇ ਪੁੱਤਰਾਂ ਦਾ ਜੀ?
ਇੱਕ ਦਾ ਨਾਂ ਅਮਰਜੀਤ ਵਾ, ਇੱਕ ਦਾ ਨਾਂ ਪਰਮਜੀਤ।
ਹੂੰ। ਧੀਆਂ ਦਾ ਕੀ ਨਾਮ ਹੈ ਜੀ?
ਧੀ ਦਾ ਨਾਂ ਇੱਕ ਬਲਜਿੰਦਰ ਕੌਰ ਵਾ, ਇੱਕ ਦਾ ਨਾਂ ਰਾਜਵਿੰਦਰ।
ਮਾਤਾ ਜੀ, ਪੁੱਤਰ ਕਿਉਂ ਮਾਰਨਗੇ? ਮਤਲਬ ਮਾਂ ਤੇ ਤਰਸ ਨਹੀਂ ਆਇਆ ਵੀ ਇਹੀ ਮਾਂ ਨੇ ਸਾਨੂੰ ਚੂਰੀਆਂ ਖਵਾਈਆਂ, ਮਾਂ ਨੇ ਮਿਹਨਤਾਂ ਕਰਕੇ ਸਾਨੂੰ ਪਾਲਿਆ ਜੀ?
ਨਾ ਜੀ ਨਾ, ਨੂੰਹ ਸਿਖਾਲ ਦਿੰਦੀ ਕੋਠੀ 'ਚ ਵੀ ਤੁਹਾਡੀ ਮਾਂ ਪਾਥੀਆਂ ਵੇਚਦੀ ਆ, ਤੁਹਾਡੀ ਮਾਂ ਕਣਕ ਵੇਚਦੀ ਆ, ਤੁਹਾਡੀ ਮਾਂ ਕੰਮ ਨਹੀਂ ਕਰਦੀ, ਲੋਕਾਂ ਦੇ ਘਰ ਫਿਰਦੀ ਘਰ ਘਰ। ਇਸ ਗੱਲ ਤੋਂ ਮੇਰੇ ਨਾਲ ਲੜਾਈ ਹੁੰਦੀ ਹੁੰਦੀ ਸੀ ਤੇ ਇਸ ਗੱਲ ਤੋਂ ਮੈਨੂੰ ਮਾਰਨਾ ਕੁੱਟਣਾ।
ਮਾਤਾ ਜੀ, ਜਦ ਪੁੱਤਰਾਂ ਦਾ ਵਿਆਹ ਹੋਇਆ, ਨੂੰਹਾਂ ਕਿਵੇਂ ਦੀਆਂ ਲੱਗਦੀਆਂ ਸੀਗੀਆਂ? ਧੀਆਂ ਵਾਂਗ ਲੱਗਦੀ ਸੀ ਜਾਂ?
ਨੂੰਹ ਧੀਆਂ ਵਾਂਗ ਲੱਗਦੀ। ਜਦੋਂ ਇਹਦਾ ਠਾਕਾ ਲੱਗਾ ਵਾ, ਮੈਂ ਬਾਬਾ ਮਾਨ ਸਾਹਿਬ ਮੈਂ ਮੇਲੇ ਗਈ ਆ, ਮੈਨੂੰ ਘਰੋਂ ਦਸ ਰੁਪਏ ਮਿਲੇ। ਮੈਂ ਦਸਾਂ ਰੁਪਈਆਂ ਦੀ ਨੂੰਹ ਲਵਾ ਤੇ ਚੂੜੀਆਂ ਮੈਂ ਲੈ ਕੇ ਘੱਲੀਆਂ ਵਾ ਵੀ ਮੇਰੀ ਨੂੰਹ ਆ, ਮੇਰੀ ਧੀ ਆ, ਮੈਂ ਇਹਦੇ ਵਾਸਤੇ ਘੱਲਣਾ। ਮੈਨੂੰ ਘਰੋਂ ਪੈਸਾ ਨਹੀਂ ਮਿਲਦਾ ਤਾਂ ਉਹ ਦਸ ਰੁਪਏ ਮੈਂ ਮੱਥਾ ਨਹੀਂ ਟੇਕਿਆ ਗੁਰੂ ਦੇ ਘਰ, ਮੈਂ ਉਹ ਦਸਾਂ ਰੁਪਏ ਦੀ ਚੂੜੀਆਂ ਲੈ ਕੇ ਆਪਣੀ ਨੂੰਹ ਵਾਸਤੇ ਘੱਲੀਆਂ ਵੀ ਮੇਰੀ ਧੀ ਹੈ, ਮੇਰੀ ਸੁਣ ਲੂ। ਪਰ ਮੇਰੀ ਨੂੰਹ ਨੇ ਵੀ ਨਹੀਂ ਸੁਣੀ ਹੈ।
ਮਾਤਾ ਜੀ, ਗਿਆਰਾਂ ਸਾਲ ਪਹਿਲੇ ਤੁਹਾਨੂੰ ਕੱਢਤਾ ਸੀਗਾ ਘਰੋਂ ਜ਼ਮੀਨ ਪਿੱਛੇ, ਨੂੰਹਾਂ ਪਿੱਛੇ। ਕਿੰਨੇ ਪੈਲੀ ਆਉਂਦੀ ਸੀਗੀ, ਜ਼ਮੀਨ ਕਿੰਨੀ ਸੀਗੀ ਤੁਹਾਡੀ?
ਜ਼ਮੀਨ ਦਸ ਬਾਰਾਂ ਕਿੱਲੇ ਮੇਰੀ ਜ਼ਮੀਨ ਹੈਗੀ ਆ। ਇਹ ਨਹੀਂ ਵੀ ਮੇਰੀ ਜ਼ਮੀਨ ਨਹੀਂ ਹੈਗੀ, ਕੋਠੀ ਆ, ਟਰੈਕਟਰ ਵਾ, ਟਰਾਲੀ ਆ, ਦੋ ਘਰ ਵਾ, ਇੱਕ ਹਵੇਲੀ 'ਚ ਵਾ, ਇੱਕ ਕੋਠੀ ਪਾਈ ਆ ਬਾਹਰ। ਵੱਡੀ ਨੂੰਹ ਨੇ ਕੋਠੀ ਸਾਂਭੀ ਆ, ਛੋਟੇ ਪੁੱਤ ਨੂੰ ਪੁਰਾਣੇ ਘਰ ਦਿੱਤੀ ਆ, ਉਹ ਪੁਰਾਣੇ ਘਰ 'ਚ ਰਹਿੰਦਾ।
ਮਾਤਾ ਜੀ, ਇੰਨਾ ਐਸ਼ੋ ਆਰਾਮ ਦੀ ਜ਼ਿੰਦਗੀ ਸੀਗੀ, ਦੋ ਕੋਠੀਆਂ, ਇੱਕ ਹਵੇਲੀ, ਇੱਕ ਘਰ ਹੈ, ਟਰੈਕਟਰ ਹੈ, ਕਾਰਾਂ ਹੈ, ਤੇ
ਘਰ ਘਰ ਦੂਜੇ ਕੋਠੇ ਬਾਲਿਆਂ ਵਾਲੇ ਕੋਠੇ ਘਰ ਪੁਰਾਣੀ, ਤੇ ਕੋਠੀ ਨੂੰਹ ਵੱਡੀ ਨੇ ਸਾਂਭ ਲਈ ਆ।
ਵੱਡੀ ਨੂੰਹ ਨੇ ਕੋਠੀ ਸਾਂਭ ਲਈ ਹੈ, ਹਵੇਲੀ ਜਿਹੜੀ ਤੁਸੀਂ ਕਹਿ ਰਹੇ ਹੋ।
ਹਾਂ, ਕੋਠੀ, ਹਾਂ, ਜਿਹੜੀ ਕੋਠੀ ਮੈਂ ਕਹਿ ਰਹੀ ਹਾਂ।
ਉੱਥੇ ਵੱਡੀ ਨੂੰਹ ਰਹਿੰਦੀ ਆ ਤੇ ਕਾਲੇ ਨੂੰ, ਛੋਟੇ ਨੂੰ, ਨਿੱਕੇ ਨੂੰ ਦਿੱਤੀ ਆ, ਪੁਰਾਣੇ ਘਰ ਦਿੱਤੀ ਆ ਨਿੱਕੇ ਨੂੰ।
ਵੱਡਾ ਪੁੱਤਰ ਹੀ ਬਦਲ ਗਿਆ ਜੀ।
ਵੱਡਾ ਪੁੱਤਰ ਹੀ ਬਦਲ ਗਿਆ ਜੀ, ਨੂੰਹ ਪੁੱਤਰ ਹੀ ਬਦਲ ਗਏ ਜੀ।
ਮਾਤਾ ਜੀ, ਪੁੱਤਰ ਤਾਂ ਪਹਿਲੇ ਹੀ ਨਹੀਂ ਸੀ ਪੁੱਛਦੇ, ਪਰ ਉਮੀਦ ਸੀ ਜਦ ਵਿਆਹ ਹੋਏਗਾ ਨੂੰਹਾਂ ਆ ਕੇ ਸਮਝਾਉਣਗੀਆਂ, ਨੂੰਹਾਂ ਪੁੱਛਣਗੀਆਂ, ਧੀਆਂ ਵਾਂਗ ਪੁੱਛ।
ਨਾ ਜੀ ਨਾ। ਪੁੱਛਣਗੀਆਂ, ਮੈਂ ਆਂਹਦੀ ਹਾਂ ਪੁੱਛਣਗੀਆਂ, ਨੂੰਹ ਪੁੱਛੇਗੀ ਮੇਰੀ, ਸੁਣੇਗੀ ਮੇਰੀ ਨੂੰਹ, ਪਰ ਮੇਰੀ ਨੂੰਹ ਨੇ ਵੀ ਨਹੀਂ ਸੁਣੀ, ਪੁੱਤਰਾਂ ਨੇ ਵੀ ਨਹੀਂ ਸੁਣੀ, ਨੂੰਹ ਨੇ ਵੀ ਨਹੀਂ ਸੁਣੀ, ਨਨਾਣਾਂ ਨੇ ਵੀ ਨਹੀਂ ਸੁਣੀ। ਪੰਜ ਚਾਰ, ਇੱਕ ਨਨਾਣ ਮੇਰੀ ਮਰ ਗਈ ਆ, ਚਾਰ ਨਨਾਣਾਂ ਮੇਰੀਆਂ ਚੰਗੀਆਂ ਭਲੀਆਂ ਨੇ, ਉਹਨਾਂ ਵੀ ਨਹੀਂ ਮੇਰੀ ਸੁਣੀ ਹੈਗੀ। ਹਾਰ ਕੇ ਮੈਂ ਘਰੋਂ ਨਿਕਲ ਆਈ ਹਾਂ ਵੀ ਲਓ ਤੁਸੀਂ ਸਾਂਭ ਲਓ ਘਰ, ਮੈਂ ਕੀ ਕਰਨਾ ਘਰ। ਆਣ ਕੇ ਭਰਾ ਦੇ ਘਰ ਬਹਿ ਗਈ ਹਾਂ, ਉੱਥੇ ਕਮਾਉਂਦੀ ਹਾਂ, ਖਾਂਦੀ ਹਾਂ ਆਪਣਾ।
ਮਾਤਾ ਜੀ, ਰੱਬ ਨਾਲ ਨਾਰਾਜ਼ਗੀ ਹੁੰਦੀ ਹੈ, ਕਿਉਂਕਿ ਇਹ ਤਸਵੀਰਾਂ ਤੁਹਾਨੂੰ ਹੱਥ ਦੀਆਂ ਦਿਖਾ ਦਈਏ ਕਿ ਜਿਹੜੇ ਹੱਥਾਂ ਨਾਲ ਬੱਚਿਆਂ ਨੂੰ ਚੂਰੀਆਂ ਖਵਾ ਖਵਾ ਪਾਲਿਆ ਹੋਵੇ, ਅੱਜ ਉਹੀ ਹੱਥ ਖੁਦ ਕਮਾ ਕੇ ਖਾਣ ਲਈ ਮਜਬੂਰ ਬੈਠੇ ਹੋਏ ਨੇ। ਮਾਤਾ ਜੀ, ਪਿਛਲੇ ਗਿਆਰਾਂ ਸਾਲਾਂ ਤੋਂ ਰੋਜ਼ੀ ਟੋਕ ਕਿਵੇਂ ਚੱਲ ਰਿਹਾ ਜੀ?
ਕਮਾਈ ਕਰਦੀ ਹਾਂ ਇੱਥੇ ਭਰਾ ਦੇ ਘਰ ਤੇ ਇੱਥੇ ਕਮਾਉਂਦੀ ਤੇ ਖਾਂਦੀ ਹਾਂ।
ਕੀ ਕੀ ਕਮਾਉਂਦੇ ਮਾਤਾ ਜੀ? ਕਿੱਥੇ ਕਿੱਥੇ ਕੰਮ ਕੀਤਾ ਪਿਛਲੇ ਗਿਆਰਾਂ ਸਾਲਾਂ ਤੋਂ?
ਇਹ pharmacy, Khalsa college, woman college ਵਿੱਚ ਕੀਤਾ ਵਾ। ਫਿਰ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਹੁਣ ਮੈਂ ਕਰਨ ਡਈ ਜੀ ਕੰਮ।
ਮਾਤਾ ਜੀ, ਖਾਲਸਾ ਕਾਲਜ ਸਿੱਖਾਂ ਲਈ ਬਣਿਆ ਸੀਗਾ।
ਹਾਂਜੀ।
ਸੋ ਇਹ ਮਾਤਾ ਜੀ ਦੀਆਂ ਅੱਖਾਂ ਭਰ ਆਈਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਅੱਜ ਵੀ ਧੀ ਪੁੱਤਰਾਂ ਦੀ ਉਮੀਦ ਹੈ ਪੁੱਛਣਗੇ, ਪਰ ਮਾਤਾ ਜੀ, ਖਾਲਸਾ ਕਾਲਜ ਸਿੱਖਾਂ ਲਈ ਬਣਿਆ ਸੀਗਾ, ਉੱਥੇ ਕਿਸੇ ਨੇ ਨਹੀਂ ਪੁੱਛਿਆ ਵੀ ਗੁਰਸਿੱਖੋ ਤੁਸੀਂ ਅੰਮ੍ਰਿਤ ਛਕਿਆ, ਤੁਹਾਡਾ ਕਿਸੇ ਅ, ਪਰਿਵਾਰ ਨਾਲ ਮੇਲ ਕਰਾ ਦਈਏ, ਤੁਹਾਨੂੰ ਐਸਾ ਕੁਝ ਕਰਾ ਦਈਏ ਵੀ ਤੁਸੀਂ ਬੈਠ ਕੇ ਖਾ ਸਕੋ?
ਹਾਂਜੀ। ਨਾ ਜੀ। ਨਾ ਜੀ, ਕਿਸੇ ਨੇ ਨਾ ਜੀ ਨਾ, ਮੈਨੂੰ ਕਿਸੇ ਨੇ ਨਹੀਂ ਪੁੱਛਿਆ ਕਿ ਨਾ ਕਿਸੇ ਨੇ ਨਹੀਂ ਮੈਨੂੰ ਗੱਲ ਕੀਤੀ ਹੈ।
ਲੱਗਦਾ ਧੀਆ ਪੁੱਤਰਾਂ ਨੇ ਨਹੀਂ ਪੁੱਛਿਆ, ਫਿਰ ਕਿਸੇ ਤੋਂ ਉਮੀਦ ਵੀ ਕੀ ਰਹਿ ਜਾਂਦੀ?
ਹਾਂਜੀ, ਇਹ ਤਾਂ ਗੱਲ ਵਾਕਿਆ ਠੀਕ ਹੈ, ਕੀ ਉਮੀਦ ਰਹਿ ਨਹੀਂ ਹੈ। ਤੇ ਮੈਂ ਆਪਣਾ ਕਮਾਉਂਦੀ ਹਾਂ, ਆਪਣਾ ਖਾਂਦੀ ਹਾਂ। ਐਤਵਾਰ ਦੀ ਐਤਵਾਰ ਮੈਂ ਦਰਬਾਰ ਸਾਹਿਬ ਜਾਂਦੀ ਹਾਂ। ਉਸ ਪਿੰਡ ਦੇ ਲੋਕ ਆਉਂਦੇ ਆ ਸਹੁਰਿਆਂ ਦੇ, ਪਿੰਡ ਦੇ ਸ਼ਰੀਕੇ 'ਚ ਕੋਈ ਆਉਂਦਾ, ਕੋਈ ਲਾਂਭੋ ਚਾਂਭੋ ਆਉਂਦੇ ਆ ਤੇ ਫਿਰ ਮਿਲਦੇ ਆ ਮੈਨੂੰ। ਮੈਂ ਨਹੀਂ ਠੀਕ ਆ, ਜੋ ਮੇਰੇ ਕਰਮਾਂ 'ਚ ਗੁਰੂ ਰਾਮਦਾਸ ਘਰ ਮੈਂ ਆ ਗਈ ਹਾਂ। ਤੇ ਚਲੋ ਐਤਵਾਰ ਦੀ ਐਤਵਾਰ ਮੈਂ ਆਉਂਦੀ ਹਾਂ।
ਮਾਤਾ ਜੀ, ਤੁਸੀਂ ਆਖਿਆ ਮੈਂ ਮਜ਼ਦੂਰੀ ਵੀ ਕੀਤੀ ਹੈ ਬੱਚਿਆਂ ਨੂੰ ਪਾਲਣ ਲਈ, ਪਿੰਡ ਗਵਾਹ ਇਸ ਚੀਜ਼ ਦਾ, ਪੰਚਾਇਤ ਗਵਾਹ ਹੈ ਜੀ?
ਬਹੁਤ ਕੀਤੀ ਹੈ। ਹਾਂਜੀ, ਦੇਵੇਗੀ ਗਵਾਹੀ, ਦੇਵੇਗੀ ਵੀ ਪੰਚਾਇਤ ਵੀ ਸਤਨਾਮ ਕੌਰ ਨੇ ਬਹੁਤ ਕੰਮ ਕੀਤਾ। ਇਹ ਗੱਲ ਦੀ ਮੈਨੂੰ ਉਮੀਦ ਵਾ ਵੀ ਮੇਰੀ ਪਿੰਡ ਦੀ ਪੰਚਾਇਤ ਸਾਰੇ ਕਹਿਣਗੇ ਵੀ ਸਤਨਾਮ ਕੌਰ ਨੇ ਬਹੁਤ ਕੰਮ ਕੀਤਾ।
ਫਿਰ ਅੱਜ ਸਤਨਾਮ ਕੌਰ ਨੂੰ ਉਹਦੇ ਬੱਚੇ ਕਿਉਂ ਨਹੀਂ ਪੁੱਛਦੇ ਵੀ ਜ਼ਮੀਨ ਵੀ ਦੇ ਦਿੱਤੀ, ਸਾਰਾ ਕੁਝ, ਕੋਠੀ ਵੀ ਸਾਂਭ ਲਈ, ਫਿਰ ਮਾਂ ਨੂੰ ਬਿਠਾ ਕੇ ਰੋਟੀ ਤਾਂ ਖਵਾ ਹੀ ਸਕਦੇ ਆ ਜੀ?
ਸਭ ਕੁਝ ਦੇ ਗਏ, ਸਭ ਕੁਝ ਦੇ, ਸਭ ਕੁਝ ਦੇ। ਨਹੀਂ, ਨਹੀਂ ਖਵਾਈ, ਰੋਟੀ ਵੀ ਨਹੀਂ ਖਵਾਈ ਹੈਗੀ। ਮੇਰੇ ਮਗਰ ਨਹੀਂ ਆਈ, ਗਿਆਰਾਂ ਸਾਲ ਹੋ ਗਏ, ਮੇਰੇ ਮਗਰ ਕੋਈ ਨਹੀਂ ਆਈ, ਕੋਈ ਧੀ ਨਹੀਂ ਮੇਰੇ ਮਗਰ ਆਈ, ਕੋਈ ਮੇਰੇ ਮਗਰ ਪੁੱਤ ਨਹੀਂ ਆਇਆ ਵੀ ਮਾਂ ਸਾਡੀ ਚਲੋ ਜਾ ਕੇ ਵੇਖੀਏ ਵੀ ਮਾਂ ਸਾਡੀ ਕਿੱਥੇ, ਜਾ ਕੇ ਉਹਨੂੰ ਲਿਆਈਏ ਜਾਂ ਕਿੱਦਾਂ ਕਰੀਏ ਤੇ ਕਿੱਦਾਂ ਨਾ ਕਰੀਏ। ਬੇਟੇ ਦਾ ਵਿਆਹ ਕੀਤਾ ਤਾਂ ਨਹੀਂ ਮਾਂ ਨੂੰ ਪੁੱਛਿਆ ਹੈਗਾ, ਬੇਟੀ ਦਾ ਵਿਆਹ ਕੀਤਾ ਤਾਂ ਨਹੀਂ ਉਹਨਾਂ ਨੇ ਮਾਂ ਨੂੰ ਪੁੱਛਿਆ ਵੀ ਮਾਂ ਸਾਡੀ ਕਿੱਥੇ, ਜਾ ਕੇ ਲਿਆਈਏ ਜਾਂ ਹੋਂ ਜਾਂ ਹਾਂ ਨਾ।
ਮਾਤਾ ਜੀ, ਗਿਆਰਾਂ ਸਾਲ ਪਹਿਲੇ ਘਰੋਂ ਕੱਢਿਆ, ਤੁਸੀਂ ਦੱਸਿਓ ਦੋ ਹਜ਼ਾਰ ਇੱਕੀ ਦੇ ਵਿੱਚ ਤੁਹਾਡੇ ਘਰ ਵਾਲੇ ਦੀ ਮੌਤ ਹੋਈ ਹੈ, ਉਦੋਂ ਤੁਹਾਨੂੰ ਦੱਸਿਆ ਸੱਦਿਆ ਸੀਗਾ ਵੀ ਕੀ ਚੀਜ਼ ਹੋਈ?
ਹਾਂਜੀ। ਨਾ ਨਾ ਜੀ ਨਾ, ਮੈਨੂੰ ਦੱਸਿਆ ਹੀ ਨਹੀਂ।
ਪਿੰਡ ਦੇ ਲੋਕ ਦੱਸਦੇ ਸੀ ਮੈਨੂੰ ਵੀ ਸਤਨਾਮ ਕਰੇ ਅੱਜ ਸਕਾਟ ਹਸਪਤਾਲ ਦਾਖਲ ਵਾ, ਵੀ ਏਦਾਂ ਵਾ। ਮੁੜ ਕੇ ਜਦ ਡੈਥ ਹੋ ਗਈ ਆ, ਫਿਰ ਮੈਨੂੰ ਪਤਾ ਨਹੀਂ ਲੱਗਾ। ਮੈਨੂੰ Amritsar ਮੇਰੀ ਇਹ ਪਤਾ ਲੱਗਾ, ਮੈਂ ਆਪਣੀ ਭਣੇਵੀਂ ਕੋਲ ਸਾਂ ਉੱਦਣ, ਤੇ Amritsar ਮੇਰੇ ਭਰਾ ਨੂੰ ਪਤਾ ਲੱਗਾ, ਉਹਨੇ ਮੈਨੂੰ ਫੋਨ ਕੀਤਾ ਵੀ ਇੱਦਾਂ ਇੱਦਾਂ ਬੇਬੀ ਉਹਦੀ ਸ਼ਿੰਦੇ ਦੀ ਡੈਥ ਹੋ ਗਈ ਆ ਤੇ ਟੈਨਸ਼ਨ ਨਾ ਲਵੀਂ ਤੇ ਤੇਰੇ ਜੋਗੀ ਰੋਟੀ ਬਣੀ ਤੇ ਰੋਟੀ ਦੇਵਾਂਗੇ। ਬਸ ਫਿਰ ਮੈਂ ਕੀ ਕਰਨਾ ਸੀ, ਫਿਰ ਮੈਂ ਰੋ ਲਿਆ, ਖੱਪ ਲਿਆ। ਮੈਂ ਆਂਢ ਗੁਆਂਢ ਪੁੱਛਿਆ ਰੋ ਰੋ ਕੇ, ਆਂਦੇ ਠੀਕ ਹੋ ਗਈ ਹੈ ਡੈਥ।
ਆਖਰੀ ਵਾਰ ਘਰ ਵਾਲੇ ਨੂੰ ਦੇਖਣ ਗਏ ਸੀਗੇ?
ਨਹੀਂ, ਮੈਂ ਨਹੀਂ ਸੀ ਗਈ। ਉਹਨਾਂ ਨੇ ਬੁਲਾਇਆ ਨਹੀਂ ਤੇ ਮੈਂ ਦੇਖਣ ਕੀ ਜਾਣਾ ਸੀ। ਉਹਨਾਂ ਮੈਨੂੰ ਬੁਲਾਇਆ ਹੀ ਨਹੀਂ, ਕਿਤੇ ਮੈਨੂੰ ਫੋਨ ਨਹੀਂ ਕੀਤਾ, ਕਿਤੇ ਉਹਨਾਂ ਮੈਨੂੰ ਬੁਲਾਇਆ ਨਹੀਂ, ਕਿਤੇ ਧੀਆਂ ਨਹੀਂ, ਕਿਤੇ ਜਵਾਈਆਂ ਨੇ ਨਹੀਂ ਮੈਨੂੰ ਫੋਨ ਕੀਤਾ, ਤੇ ਮੈਂ ਕੀ ਜਾ ਕੇ ਵੇਖਣਾ ਹੈ? ਇੱਥੋਂ ਹੀ ਫਿਰ ਮੈਂ ਜਾਂਦੀ, ਜੇ ਮੈਂ ਇੱਥੋਂ ਜ- ਜ਼ਬਰਦਸਤੀ ਜਾਂਦੀ, ਭਰਾ ਦੇ ਦਰ ਤੋਂ ਵੀ ਜਾਂਦੀ, ਫਿਰ ਮੈਂ ਕਿੱਥੇ ਜਾਂਦੀ?
ਹੁਣ ਮਾਤਾ ਜੀ, ਯੂਨੀਵਰਸਿਟੀ 'ਚ ਤੁਸੀਂ ਕੰਟੀਨ ਤੇ ਕੰਮ ਕਰਦੇ ਹੋ, ਧੀ ਪੁੱਤਰ ਆਉਂਦੇ ਹੋਣਗੇ, ਬੱਚੇ ਆਉਂਦੇ, ਵਿਦਿਆਰਥੀ, ਉਹਨਾਂ 'ਚੋਂ ਆਪਣੇ ਧੀਆਂ ਪੁੱਤਰਾਂ ਦਾ ਚਿਹਰਾ ਦਿਖਦਾ?
ਹਾਂਜੀ। ਹਾਂਜੀ। ਹਾਂਜੀ, ਆਉਂਦੀ ਯਾਦ। ਮੇਰਾ ਮੇਰਾ ਕਾ ਅਮਰਜੀਤ ਵਰਗਾ, ਮੇਰਾ ਪਰਮਜੀਤ ਵਰਗਾ, ਮੇਰੀ ਗੁੱਗਾ ਵਰਗੀ ਆ, ਆ ਮੇਰੀ ਰਾਜਵਿੰਦਰ ਵਰਗੀ ਆ ਧੀ ਆ। ਬਹੁਤ ਮੇਰੇ ਨਾਲ ਬੱਚੇ ਪਿਆਰ ਕਰਦੇ ਆ।
ਇੱਥੋਂ ਦੇ ਬੱਚੇ ਕਿਵੇਂ ਪਿਆਰ ਕਰਦੇ?
ਬਹੁਤ ਪਿਆਰ ਕਰਦੇ, ਬਹੁਤ ਜ਼ਿਆਦਾ ਸਤਿਕਾਰ ਕਰਦੇ, ਮੈਨੂੰ ਮਾਵਾਂ ਵਾਂਗ ਰੱਖਦੇ, ਗਲ 'ਚ ਮੈਨੂੰ ਲੈ ਲੈ ਕੇ ਮੈਨੂੰ ਪਿਆਰ ਕਰਦੇ ਮੇਰੇ ਬੱਚੇ ਮੇਰੇ।
ਲੱਗਦਾ ਨਹੀਂ ਹੈ ਦੋ ਪੁੱਤਰ ਦੋ ਧੀਆਂ ਨੇ ਤਾਂ ਪੁੱਛਿਆ ਨਹੀਂ, ਪਰ ਇੱਥੇ ਕਿੰਨੇ ਪੁੱਛਣ ਵਾਲੇ ਬੈਠੇ ਯੂਨੀਵਰਸਿਟੀ 'ਚ।
ਮੈਂ ਕਹਿੰਦੀ ਕਹਿੰਦੀ ਮੈਨੂੰ ਬਹੁਤ, ਮੈਨੂੰ ਬੱਚੇ ਬਹੁਤ ਕਰਦੇ ਮੇਰੇ ਨਾਲ ਧੀਆਂ, ਪਰ ਜਿਨ੍ਹਾਂ ਮੈਂ ਜਨਮ ਦਿੱਤਾ, ਜਿਨ੍ਹਾਂ ਦਾ ਮੈਂ ਲੈਟਰਨ ਬਾਥਰੂਮ ਸਾਫ਼ ਕੀਤਾ, ਉਹਨਾਂ ਤੇ ਮੈਨੂੰ ਪੁੱਛਿਆ ਨਹੀਂ। ਇਹ ਮੇਰਾ ਬੱਚਾ ਤਾਂ ਮੈਂ ਕੀ ਕੁਛ ਨਹੀਂ ਕੀਤਾ ਹੈਗਾ। ਵੇਖੋ ਕਿੱਦਾਂ ਮੇਰੇ ਨਾਲ ਬੱਚੇ ਪਿਆਰ ਕਰਦੇ, ਕਿਸ ਤਰ੍ਹਾਂ ਮੈਨੂੰ ਸਾਂਭਦੇ, ਆਂਟੀ ਆਂਟੀ ਮਾਵਾਂ ਵਾਂਗਰ ਮੈਨੂੰ ਪਿਆਰ ਕਰਦੇ ਆ।
ਪੈਰੀਂ ਹੱਥ ਲਾਉਂਦੇ ਆ ਕੇ?
ਹਾਂ ਹਾਂ, ਪੈਰੀ ਹੱਥ ਲਾਉਂਦੇ ਆਣ ਕੇ। ਫਿਰ ਮੈਨੂੰ ਇੱਕ ਦੋ ਬੱਚਿਆਂ ਨੇ ਮੈਨੂੰ ਸੂਟ ਬਣਾ ਕੇ ਦਿੱਤੇ ਆ। ਬਹੁਤ ਕਰਦੇ ਮੇਰੇ ਨਾਲ ਬੱਚੇ ਪਿਆਰ।
ਮਾਤਾ ਜੀ, ਜਦ ਉਹ ਸੂਟ ਮਿਲਿਆ ਸੀਗਾ, ਬੱਚਿਆਂ ਨੇ ਦਿੱਤਾ ਸੀਗਾ, ਕੁੜੀ ਨੇ ਦਿੱਤਾ ਸੀ, ਮੁੰਡੇ ਨੇ?
ਹਾਂਜੀ ਹਾਂਜੀ। ਨਾ, ਮੇਰੇ ਬੱਚਿਆਂ ਨੇ, ਮੁੰਡਿਆਂ ਨੇ ਦਿੱਤਾ ਸੀ।
ਮੁੰਡਿਆਂ ਨੇ ਦਿੱਤਾ ਸੀਗਾ। ਸੋ ਉਸ ਦੇ ਵਿੱਚੋਂ ਉਹ ਸਮਾਂ ਯਾਦ ਆਇਆ ਜਦ ਦਸ ਰੁਪਏ ਸੀਗੇ ਤੇ ਨੂੰਹ ਲਈ ਚੂੜੀਆਂ ਖੜੀਆਂ ਸੀ, ਤਾਂ ਲੱਗਦਾ ਉਹਦਾ ਮੁੱਲ ਨਹੀਂ ਮੋੜ ਸਕੀਆਂ ਨੂੰਹਾਂ ਜਾਂ ਧੀਆਂ ਜਾਂ ਪੁੱਤਰ ਵੀ ਉਹ ਇੱਕ ਸੂਟ ਹੀ ਮਾਂ ਨੂੰ ਲੈ ਦਿੰਦੇ, ਹਾਲਾਂਕਿ ਮਾਂ ਨੂੰ ਤਾਂ ਪੁੱਛਣ ਨਾ ਬੜੀ ਦੂਰ ਦੀ ਗੱਲ ਹੈ, ਇੱਕ ਸੂਟ ਲੈ ਦਿੰਦੇ, ਘਰੋਂ ਕੱਢ ਵੀ ਦਿੱਤਾ ਮਾਂ।
ਹਾਂ, ਆਉਂਦਾ ਹੈ। ਹਾਂ ਹਾਂ ਹਾਂ। ਪੁੱਛਣ ਨਹੀਂ, ਸੂਟ ਲੈ ਲੈ ਕੱਢ ਵੀ ਦਿੱਤਾ ਮਾਂ ਨੂੰ, ਫਿਰ ਵੀ ਨਹੀਂ ਉਹਨਾਂ ਨੂੰ ਆਈ ਹੈਗੀ ਵੀ ਮਾਂ ਨੂੰ ਘਰੋਂ ਕੱਢਤਾ। ਇਹਨਾਂ ਬੱਚਿਆਂ ਨੂੰ ਮੈਂ ਕੋਈ ਦੇਖਭਾਲ ਨਹੀਂ ਕੀਤੀ, ਮੈਨੂੰ ਸੂਟ ਲੈ ਕੇ ਦਿੱਤਾ, ਬੜਾ ਸੋਹਣਾ ਮੇਰੇ ਨਾਲ ਕਰ। ਅੱਜ ਵੀ ਬੱਚੇ ਆਏ ਸੀ ਮੇਰੇ ਸਾਹਮਣੇ, ਆਂਟੀ ਕਿੱਦਾਂ ਵਾ, ਬੀਬੀ ਕਿਸ ਤਰ੍ਹਾਂ? ਮੈਂ ਕਿਹਾ ਅੰਦਰ ਕਾਊਂਟਰ ਤੇ ਖਲੋਤੀ ਹਾਂ। ਕਾਊਂਟਰ ਤੋਂ ਮੈਂ ਦੁਬਾਰਾ ਆਣ ਕੇ ਉਹਨਾਂ ਆਪਣੇ ਬੱਚਿਆਂ ਨੂੰ ਮਿਲੀ ਹਾਂ, ਗੱਲ ਲੈ ਕੇ ਬੱਚਿਆਂ ਨੂੰ ਮਿਲੀ, ਗੱਲ ਲੱਗਦੀ ਮੇਰੀ ਉਹ ਕਰ।
ਮਾਤਾ ਜੀ, ਕਿੰਨੇ ਤੋਂ ਕਿੰਨੇ ਕੰਮ ਕਰਦੇ ਹੋ ਯੂਨੀਵਰਸਿਟੀ ਕੰਟੀਨ ਦੇ ਵਿੱਚ?
ਸਵੇਰੇ ਸਾਢੇ ਅੱਠ ਆਉਂਦੀ ਹਾਂ ਤੇ ਛੇ ਵਜੇ ਘਰੇ ਜਾਂਦੀ ਹਾਂ।
ਸਾਢੇ ਅੱਠ ਤੋਂ ਛੇ, ਮਤਲਬ ਕਰੀਬ ਕਰੀਬ ਅੱਠ ਤੋਂ ਨੌ ਘੰਟੇ ਤੁਸੀਂ ਕੰਮ ਕਰ ਰਹੇ ਹੋ।
ਹਾਂਜੀ।
ਅੱਠ ਤੋਂ ਨੌ ਘੰਟੇ ਮਾਤਾ ਜੀ ਖੜੇ ਹੋ ਕੇ ਕੰਮ ਕਰਨਾ, ਸਰੀਰ ਤੇ ਪ੍ਰਭਾਵ ਪੈਂਦਾ ਹੋਏਗਾ?
ਪੈਂਦਾ ਜੀ ਪੈਂਦਾ। ਰਾਤ ਨੂੰ ਖੱਲੀਆਂ ਪੈ ਜਾਂਦੀਆਂ ਲੱਤਾਂ ਤੇ, ਕੜੱਲਾਂ ਪੈਂਦੀਆਂ ਵਾ, ਸੁੱਤਾ ਨਹੀਂ ਜਾਂਦਾ ਹੈਗਾ। ਫਿਰ ਮੈਂ ਤੇਲ ਮਲਦੀ ਹਾਂ ਉੱਠ ਕੇ ਲੱਤਾਂ ਨੂੰ ਆਪੇ ਹੀ, ਤੇ ਫਿਰ ਮੈਂ ਸੌਂਦੀ ਹਾਂ।
ਆਪੇ?
ਮਾਤਾ ਜੀ, ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਜੀ ਕਦੇ ਕਦੇ?
ਬਗਾਨਾ ਭਰਾ ਦਾ ਘਰ ਵਾ। ਹਾਂਜੀ।
ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਜੀ?
ਹਾਂਜੀ, ਨਹੀਂ, ਰੱਬ ਨਾਲ ਮੇਰੀ ਕੋਈ ਨਾਰਾਜ਼ਗੀ ਨਹੀਂ ਹੈਗੀ। ਰੱਬ ਨੇ ਮੇਰੇ ਨਾਲ ਬਹੁਤ ਚੰਗਾ ਕੀਤਾ। ਗੁਰੂ ਰਾਮਦਾਸ ਦੇ ਘਰ ਜਾਂਦੀ ਹਰ ਐਤਵਾਰ ਦੀ ਐਤਵਾਰ, ਮੈਂ ਸੰਗਤ ਦੇ ਨਾਲ ਜਾਂਦੀ ਹਾਂ ਗੁਰੂ ਰਾਮਦਾਸ ਦੇ ਘਰ। ਰੱਬ ਨਾਲ ਮੇਰੀ ਕੋਈ।
ਮਾਤਾ ਜੀ, ਸੇਵਾ ਕਰਦੇ ਹੋ ਤੁਸੀਂ ਉੱਥੇ, ਧੀਆਂ ਮਾਵਾਂ ਆਉਂਦੀਆਂ ਹੋਣਗੀਆਂ, ਪੁੱਤਰ ਮਾਵਾਂ ਨਾਲ ਆਉਂਦੇ ਹੋਣਗੇ, ਉਹ ਵੇਲਾ ਯਾਦ ਆਉਂਦਾ ਆਪਣੇ ਬੱਚਿਆਂ ਦਾ ਜੀ?
ਹਾਂਜੀ। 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 ਫਿਰ ਚੇਤਾ ਆਉਂਦਾ ਵਾ, ਆਪਣੇ ਬੱਚਿਆਂ ਦਾ ਮੈਨੂੰ ਚੇਤਾ ਆਉਂਦਾ ਵਾ ਵੀ ਮੇਰੇ ਬੱਚੇ ਵੀ ਹੁੰਦੇ ਮੇਰੇ ਨਾਲ ਆਉਂਦੇ ਮਹਾਰਾਜ ਦੇ ਘਰ, ਮੈਂ ਵੀ ਲੈ ਕੇ ਆਉਂਦੀ, ਮੈਨੂੰ ਵੀ ਹੁੰਦਾ ਵੀ ਬੱਚਿਆਂ ਨਾਲ ਮਾਂ ਆਈ।
ਮਾਤਾ ਜੀ, ਤੁਸੀਂ ਆਫ ਕੈਮਰਾ ਇੱਕ ਗੱਲ ਕਹਿ ਰਹੇ ਸੀ ਵੀ ਮੈਂ ਅੱਜ ਵੀ ਪੁੱਤਰਾਂ ਸਿਰੋਂ ਖਾ ਰਹੀ ਹਾਂ।
ਹਾਂਜੀ।
ਉਹ ਮਾਂ ਦਾ ਕਿੱਡਾ ਵੱਡਾ ਜਿਗਰਾ ਜਿਹੜੇ ਬੱਚਿਆਂ ਨੇ ਨਹੀਂ ਪੁੱਛਿਆ, ਨੂੰਹਾਂ ਪਿੱਛੇ, ਜ਼ਮੀਨ ਪਿੱਛੇ ਮਾਂ ਨੂੰ ਘਰੋਂ ਕੱਢਤਾ, ਤੇ ਅੱਜ ਮਾਂ ਵੀ ਇਹ ਕਹਿ ਰਹੀ ਹੈ ਕਿ ਮੈਂ ਪੁੱਤਰਾਂ ਸਿਰੋਂ ਹਾਲੇ ਵੀ ਖਾਂਦੀ।
ਮਾਂ। ਹਾਂਜੀ, ਮੈਂ ਪੁੱਤਰਾਂ ਸਿਰੋਂ ਖਾਂਦੀ ਹਾਂ ਜੀ, ਮੈਂ ਕਮਾਉਂਦੀ ਹਾਂ, ਮੈਂ ਪੁੱਤਰਾਂ ਸਿਰੋਂ ਖਾਂਦੀ, ਮੈਂ ਆਪਣੇ ਬੱਚਿਆਂ ਸਿਰਾਂ ਤੋਂ ਖਾਂਦੀ ਹਾਂ। ਮੇਰੀ ਇਹਨਾਂ ਬੱਚਿਆਂ ਦੀ ਵੱਡੀ ਵੱਡੀ ਉਮਰ ਹੋਈ, ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ, ਮਹਾਰਾਜ ਇਹਨਾਂ ਨੂੰ ਨੌਕਰੀਆਂ ਦੇਣ, ਡਿਗਰੀਆਂ ਕਰਕੇ ਜਾਂਦੇ ਮੇਰੇ ਬੱਚੇ, ਬਹੁਤ ਮਿਹਨਤ ਕਰਦੇ।
ਸੋ ਕਹਿੰਦੇ ਨੇ ਇੱਕ ਮਾਂ ਹੀ ਹੁੰਦੀ ਹੈ ਜਿਹੜੀ ਕਦੀ ਬੱਚੇ ਨੂੰ ਬਦਦੁਆ ਨਹੀਂ ਦਿੰਦੀ। ਬੱਚਿਆਂ ਨੇ ਬਾਂਹ ਫੜ ਕੇ ਪੁੱਛਣਾ ਤਾਂ ਦੂਰ ਦੀ ਗੱਲ, ਘਰੋਂ ਕੱਢ ਦਿੱਤਾ ਹੈ ਜ਼ਮੀਨ ਪਿੱਛੇ, ਨੂੰਹ ਪਿੱਛੇ, ਤੇ ਅੱਜ ਮਾਂ ਦੁਆਵਾਂ ਦਿੰਦੀ ਹੈ ਕਿ ਬੱਚਿਆਂ ਦੀ ਲੰਬੀ ਉਮਰ ਹੋਵੇ। ਘਰ ਵਾਲੇ ਦੀ ਮੌਤ ਹੁੰਦੀ ਹੈ, ਬੱਚਿਆਂ ਨੇ ਦੱਸਿਆ ਤੱਕ ਨਹੀਂ ਕਿ ਪਿਤਾ ਇਸ ਦੁਨੀਆ ਤੋਂ ਜਾ ਚੁੱਕੇ ਨੇ, ਤੇ ਮਾਂ ਨੇ ਜਾਂਦੇ ਸਮੇਂ ਆਪਣੇ ਘਰ ਵਾਲੇ ਦੀ, ਆਪਣੇ ਹਮਸਫਰ ਦੀ ਸ਼ਕਲ ਤੱਕ ਨਹੀਂ ਦੇਖੀ ਕਿ ਜਾਂਦੇ ਵੇਲੇ ਕੀ ਹਾਲਾਤ ਸੀ ਜਾਂ ਜਾਂਦੀ ਵਾਰੀ ਆਖਰੀ ਨਿਗਾਹ ਇੱਕ ਵਾਰ ਪਿੰਡ ਵੱਲ ਮਾਰ ਲਈਏ।
ਵੇਖ ਲਈ
ਪਰ ਕੀ ਹਾਲਾਤ ਬਣ ਚੁੱਕੇ ਨੇ ਪੁੱਤਰਾਂ ਦੇ, ਨੂੰਹਾਂ ਦੇ, ਧੀਆਂ ਦੇ, ਜੋ ਪੁੱਛਦੇ ਨਹੀਂ ਹੈਗੇ, ਚਾਹੇ ਉਹ ਮਾਂ-ਬਾਪ ਹੋਣ, ਸੱਸ ਸਹੁਰਾ ਹੋਣ।
ਹੌਸਲੇ ਮਾਂ ਦੇ ਦਿਲ 'ਚ।
ਹਾਲਾਂਕਿ ਜਦ ਕਿਸੇ ਆਪਣੇ ਪਰਿਵਾਰ ਨੂੰ ਛੱਡ ਕੇ ਆਉਂਦੀਆਂ ਨੇ ਧੀਆਂ ਦੂਸਰੇ ਸਹੁਰੇ ਘਰ ਜਾ ਕੇ, ਸੱਸ ਸਹੁਰੇ ਚੋਂ ਆਪਣੇ ਮਾਂ-ਬਾਪ ਨੂੰ ਤਰਸਦੀ ਹੈ। ਸੋ ਮਾਤਾ ਜੀ ਨੇ ਆਖਿਆ ਕਿ ਮੈਂ ਧੀਆਂ ਵਾਂਗ ਰੱਖਿਆ, ਦਸ ਰੁਪਏ ਸੀਗੇ, ਗੁਰੂ ਘਰ ਮੱਥਾ ਨਹੀਂ ਟੇਕਿਆ, ਪਰ ਦਸ ਰੁਪਏ ਦੇ ਉਹ ਚੂੜੀਆਂ ਲੈ ਕੇ ਗਈਆਂ ਮੈਂ ਨੂੰਹ ਦੇ ਲਈ, ਤਾਂ ਜੋ ਮੇਰੀ ਧੀਆਂ ਵਰਗੀ ਹੈ। ਮਾਤਾ ਜੀ, ਕੀ ਬੇਨਤੀ ਕਰਨੀ ਚਾਹੁੰਦੇ ਹੋ ਸਿੱਖ ਸੰਸਥਾਵਾਂ ਨੂੰ, ਜਥੇਬੰਦੀਆਂ ਨੂੰ, ਜੇਕਰ ਕੋਈ ਦੇਖ ਰਿਹਾ, ਸਾਥ ਦੇਣ ਲਈ, ਤੁਹਾਡੇ ਪਰਿਵਾਰ ਤੱਕ ਪਹੁੰਚਾਉਣ ਲਈ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੋ ਕਹਿੰਦੀ ਆ ਵੀ ਮੈਨੂੰ ਘਰੋਂ ਖਰਚਾ ਮਿਲੇ, ਮੈਂ ਘਰ ਜਾਵਾਂ ਆਪਣੇ, ਤੇ ਮੈਨੂੰ ਇਹੋ ਕੋਈ ਚਾਹੁੰਦੀ ਵੀ ਮੈਨੂੰ ਆਪਣੇ ਘਰ ਵਾੜ ਦਿਓ ਤੇ ਮੈਨੂੰ ਖਰਚਾ ਦੇਣ, ਮੇਰਾ ਜੋ ਮੇਰਾ ਬਣਦਾ ਤਨਦਾ, ਮੈਨੂੰ ਰੋਟੀ ਮਿਲ ਜੇ, ਮੈਨੂੰ ਜੋ ਮਿਲਦਾ।
ਰੋਟੀ ਮਿਲ ਜੇ ਬਸ। ਮਾਤਾ ਜੀ, ਇਸ ਉਮਰੇ ਕੰਮ ਹੋ ਜਾਂਦਾ ਜੀ ਸਾਰਾ?
ਨਹੀਂ ਜੀ, ਔਖਾ ਹੋ ਕੇ ਕਰਦੀ ਹਾਂ, ਫਿਰ ਕਰਨਾ ਤਾਂ ਪੈਂਦਾ ਹੀ ਆ। ਭਰਾ ਭਰਜਾਈਆਂ ਤੁਹਾਨੂੰ ਪਤਾ ਕਿੰਨਾ ਕੁ ਕਰਦੀ ਅੱਜ ਕੱਲ੍ਹ, ਭਰਾ ਤੇ ਕਰਨਗੇ ਤੇ ਭਰਜਾਈ ਅੱਜ ਕਿੰਨਾ ਕੁ ਕਰਦੀ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ।
ਭਰਾ ਨੇ ਤਾਂ ਆਖਿਆ ਹੋਏਗਾ ਕਿਤੇ ਨਾ ਕਿਤੇ ਵੀ ਬੈਠ ਜਾ, ਮੈਂ ਰੋਟੀ ਖਵਾ ਦਾਂ।
ਹਾਂ, ਰੋਟੀ ਖਵਾਉਣਾ ਉਹ ਕਹਿੰਦਾ ਵੀ ਨਾ ਕਰ ਕੰਮ, ਫਿਰ ਵੀ ਆਖੀਦਾ ਨਹੀਂ ਚਲੋ ਕੋਈ ਨਹੀਂ, ਆਪਣਾ ਟਾਈਮ ਪਾਸ ਬਾਹਰ ਕਰ ਆਈਦਾ। ਕਿਸੇ ਵੇਲੇ ਭਰਜਾਈ ਨਾਲ ਲੜਾਈ ਨਹੀਂ ਹੁੰਦੀ, ਕਿਸੇ ਵੇਲੇ ਨੋਕਾ ਟੋਕੀ ਨਹੀਂ ਹੁੰਦੀ, ਬਾਹਰ ਮੇਰਾ ਟਾਈਮ ਪਾਸ ਹੋ ਜਾਂਦਾ। ਰਾਤ ਨੂੰ ਜਾਂਦੀ ਰੋਟੀ ਖਾਂਦੀ ਹਾਂ, ਰਾਤ ਨੂੰ ਰੋਟੀ ਖਾ ਕੇ ਆਰਾਮ ਨਾਲ ਸੌਂ ਜਾਂਦੀ ਹਾਂ। ਸਵੇਰੇ ਉੱਠਦੀ ਇਸ਼ਨਾਨ ਕਰਦੀ ਹਾਂ, ਸਰਕਾਰ ਪੱਤੀ ਗੁਰਦੁਆਰਾ ਉੱਥੇ ਜਾਂਦੀ ਹਾਂ, ਮੱਥਾ ਟੇਕਦੀ ਮਹਾਰਾਜ ਦੇ ਘਰ। ਫਿਰ ਮੈਂ ਆਪਣੇ ਇੱਥੇ ਡਿਊਟੀ 'ਤੇ ਹੁੰਦੀ ਹਾਂ।
ਸੋ ਅਪੀਲ ਲਾਈ ਹੈ ਸਿੱਖ ਸੰਸਥਾਵਾਂ ਜਥੇਬੰਦੀਆਂ ਨੂੰ, ਜੇਕਰ ਕੋਈ ਇਹ ਵੀਡੀਓ ਦੇਖ ਰਿਹਾ ਹੈ, ਟੀਵੀ ਸਕਰੀਨ ਤੇ ਮਾਤਾ ਜੀ ਦਾ ਨੰਬਰ ਆਉਂਦਾ ਹੋਏਗਾ। ਇੱਕੋ ਗੁਜ਼ਾਰਿਸ਼ ਹੈ ਕਿ ਉਹਨਾਂ ਦੇ ਪਰਿਵਾਰ ਤੱਕ ਉਹਨਾਂ ਨੂੰ ਮਿਲਾ ਦਿੱਤਾ ਜਾਵੇ ਤੇ ਮਾਤਾ ਜੀ ਹੁਣ ਬੈਠ ਕੇ ਜਿਹੜੀ ਹੈ ਰੋਟੀ ਖਾ ਸਕਣ, ਕਿਉਂਕਿ ਇਹ ਹਾਲਾਤ ਨਹੀਂ ਹੈ, ਇਹ ਉਮਰ ਨਹੀਂ ਹੈ, ਇਹ ਸਰੀਰ ਨਹੀਂ ਹੈ ਕਿ ਖੁਦ ਕਮਾ ਕੇ ਖਾ ਸਕੇ। ਪੈਂਹਠ ਸਾਲ ਉਮਰ ਹੈ, ਚੁਰੰਜਾ ਸਾਲ ਦੀ ਉਮਰ ਸੀ ਜਦ ਤੋਂ ਇਹ ਖੁਦ ਤੋਂ ਕਮਾ ਕੇ ਖਾ ਰਹੇ ਨੇ ਪਿਛਲੇ ਗਿਆਰਾਂ ਸਾਲ ਤੋਂ। ਹਾਲਾਂਕਿ ਜਦ ਪੁੱਤਰਾਂ ਨੇ ਨਹੀਂ ਪੁੱਛਿਆ ਤਾਂ ਧੀਆਂ ਤੋਂ ਕੀ ਉਮੀਦ ਹੋਵੇ, ਨੂੰਹਾਂ ਤੋਂ ਕੀ ਉਮੀਦ ਹੋਵੇ, ਪਰ ਜਦ ਪੁੱਤਰ ਨੇ ਨਹੀਂ ਪੁੱਛਿਆ ਤਾਂ ਉਮੀਦ ਸੀਗੀ ਕਿਤੇ ਨਾ ਕਿਤੇ ਕਿ ਨੂੰਹਾਂ ਧੀਆਂ ਵਾਂਗ ਪੁੱਛਣਗੀਆਂ, ਪਰ ਉਹ ਵੀ ਉਮੀਦ ਕਿਤੇ ਨਾ ਕਿਤੇ ਦਰਵਾਜ਼ੇ ਬੰਦ ਕਰਕੇ ਬੈਠ ਗਏ। ਸੋ ਹੁਣ ਯੂਨੀਵਰਸਿਟੀ ਦੇ ਵਿੱਚ ਕੰਮ ਕਰਦੇ ਨੇ, ਕੰਟੀਨ ਦੇ ਵਿੱਚ ਬੱਚਿਆਂ ਨਾਲ, ਵਿਦਿਆਰਥੀਆਂ ਦੇ ਵਿੱਚ ਆਪਣੇ ਬੱਚਿਆਂ ਦਾ ਚਿਹਰਾ ਦੇਖਦੇ ਨੇ, ਧੀਆਂ ਦਾ ਚਿਹਰਾ ਦੇਖਦੇ ਨੇ, ਆਖਦੇ ਨੇ ਕਿ ਉਹ ਸਮਾਂ ਯਾਦ ਆਉਂਦਾ ਜਦ ਬੱਚੇ ਕਾਲਜ ਜਾਂਦੇ ਸੀਗੇ, ਮੈਂ ਆਖਦੀ ਹੁੰਦੀ ਸੀ ਇਹ ਮੇਰੀ ਧੀ ਹੈ, ਮੇਰਾ ਪੁੱਤ ਹੈ, ਜਵਾਨ। ਸੋ ਆਖਰਕਾਰ ਕਿੰਨੀ ਹੋਰ ਦੇਰ ਰਹੇਗੀ ਕਿ ਸਾਨੂੰ ਇਹ ਕਲਯੁੱਗ ਦੇ ਨਿਸ਼ਾਨੀਆਂ ਸਾਹਮਣੇ ਆਉਂਦੀਆਂ ਰਹਿਣਗੀਆਂ? ਜੇਕਰ ਕੋਈ ਸਿੱਖ ਸੰਸਥਾ, ਐਸਜੀਪੀਸੀ ਜਾਂ ਜਿੰਨੀਆਂ ਵੀ ਸਿਰਮੌਰ ਸੰਸਥਾਵਾਂ ਸਾਡੀਆਂ ਨੇ, ਜਥੇਬੰਦੀਆਂ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਹਨਾਂ ਦੇ ਪਰਿਵਾਰ ਤੱਕ ਇਹਨਾਂ ਨੂੰ ਮਿਲਾਇਆ ਜਾਵੇ। ਮਾਤਾ ਜੀ, ਇੱਕ ਵਾਰ ਆਪਣਾ ਐਡਰੈਸ ਬੋਲ ਦਿਓ ਜੀ, ਜਿੱਥੇ ਤੁਹਾਡਾ ਸਹੁਰਾ ਪਰਿਵਾਰ ਹੈ ਜੀ।
ਗੁਰਦਾਸਪੁਰ, ਪਿੰਡ ਡੋਗਰ ਮੇਸ, ਡਾਕਖਾਨਾ ਪਿੰਡਾ ਰੋੜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
Amritsar ਦੇ ਵਿੱਚ ਕਿੱਥੇ ਰਹਿੰਦੇ ਹੋ ਜੀ?
Amritsar ਕੋਟ ਖਾਲਸਾ ਸਰਕਾਰ ਪੱਤੀ ਉੱਥੇ ਮਿਲਦੀ।
ਸੋ ਟੀਵੀ ਸਕਰੀਨ ਤੇ ਮਾਤਾ ਜੀ ਦਾ ਨੰਬਰ ਦੇਖ ਸਕਦੇ ਹੋ, ਐਡਰੈਸ ਤੁਹਾਨੂੰ ਦੱਸਤਾ ਮਾਤਾ ਜੀ ਨੇ, ਗੁਰਦਾਸਪੁਰ ਦੇ ਨੇੜੇ ਪਿੰਡ ਪੈਂਦਾ। ਸੋ ਸਾਡੀ ਗੁਜ਼ਾਰਿਸ਼ ਹੈ ਜਿੰਨੀ ਦੇਰ ਤੱਕ ਮਾਤਾ ਜੀ ਆਪਣੇ ਪਰਿਵਾਰ ਤੱਕ ਜਿੰਨੀ ਜਲਦੀ ਹੋ ਸਕੇ ਮਿਲਵਾ ਦਿੱਤਾ ਜਾਵੇ। ਅਸੀਂ ਵੀ ਪੂਰੀ ਕੋਸ਼ਿਸ਼ ਕਰਾਂਗੇ, ਪ੍ਰਸ਼ਾਸਨ ਤੱਕ ਪਹੁੰਚ ਕਰਾਂਗੇ, ਜਥੇਬੰਦੀਆਂ ਤੱਕ ਪਹੁੰਚ ਕਰਾਂਗੇ, ਪਰ ਜੇਕਰ ਕੋਈ ਇਹ ਵੀਡੀਓ ਦੇਖ ਕੇ ਮਾਤਾ ਜੀ ਦਾ ਸਾਥ ਦੇਣ ਲਈ ਤਿਆਰ ਹੈ ਤਾਂ ਜ਼ਰੂਰ ਸਾਥ ਦਿਓ। ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ Amritsar.